ਪੰਜਾਬ ਸਰਕਾਰ ਵੱਲੋਂ ਔਰਤਾਂ ਨੂੰ 11-1100 ਰੁਪਏ ਦੇਣ ਦਾ ਜੋ ਵਾਅਦਾ ਕੀਤਾ ਗਿਆ ਸੀ, ਉਹ ਪੂਰਾ ਨਾ ਹੋਣ ਦੇ ਚਲਦਿਆਂ ਬਠਿੰਡਾ ਵਿਖੇ ਇੱਕ ਸਾਬਕਾ ਕੌਂਸਲਰ ਵੱਲੋਂ ਨਿਵੇਕਲੇ ਢੰਗ ਨਾਲ ਸਰਕਾਰ ਦੀ ਇਸ ਵਾਅਦਾ ਖਿਲਾਫੀ ਖਿਲਾਫ ਤੰਜ ਕੱਸਿਆ ਗਿਆ, ਜਿੱਥੇ ਕੌਂਸਲਰ ਵੱਲੋਂ ਆਪਣੇ ਹੱਥਾਂ ਵਿੱਚ ਨੋਟਾਂ ਦੀਆਂ ਗੁੱਟੀਆਂ ਫੜ ਕੇ ਆਪਣੇ ਸਰੀਰ ਤੇ ਨੋਟ ਬੰਨ੍ਹ ਕੇ ਸੜਕਾਂ ਤੇ ਘੁੰਮਿਆ ਗਿਆ, ਉੱਥੇ ਹੀ ਆਉਣ ਜਾਣ ਵਾਲੀਆਂ ਔਰਤਾਂ ਨੂੰ 11-1100 ਰੁਪਏ ਦੇ ਨਕਲੀ ਨੋਟ ਵੀ ਵੰਡੇ ਗਏ।
ਤੇ ਪੰਜਾਬ ਦੇ ਹਾਲਾਤਾਂ ਦੇ ਵਿੱਚ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਵੀ 1100 ਰੁਪਏ ਦਵਾਂਗੇ, ਅੱਜ 36,000 ਰੁਪਏ ਇੱਕ ਲੇਡੀ ਦਾ ਬਣ ਗਿਆ। ਮੈਂ ਇੱਥੇ ਸਵੇਰ ਦਾ 9 ਵਜੇ ਦਾ ਨੋਟ ਵੰਡੀ ਜਾਂਦਾ। ਕਈ ਤਾਂ ਮੇਰੀਆਂ ਭੈਣਾਂ ਮੇਰੇ ਮੱਥੇ ਤੇ ਮਾਰ ਗਈਆਂ, ਕਹਿੰਦੀ ਹਰਾਮਜ਼ਾਦਾ ਝੂਠਾ ਨਕਲੀ ਨੋਟ ਦੇਈ ਜਾਂਦਾ। ਮੈਂ ਕਿਹਾ ਵੀ ਉਹਨੇ ਮੈਨੂੰ ਜਿਹੜੇ ਭੇਜੇ ਮੈਂ ਤੁਹਾਨੂੰ ਦੇਤੇ। ਕਹਿੰਦੀ ਉਹ ਤਾਂ 36,000 ਬੰਦ, ਉਹ ਤਾਂ ਕਹਿੰਦਾ ਸਿਰੇ ਦਾ ਗੱਪੀ ਸੀ। ਮੈਂ ਕਿਹਾ ਫਿਰ ਮੇਰੇ ਨੋਟ ਗੱਪੀ ਹੈ। ਉਹ ਕਈ ਤਾਂ ਲੈ ਗਈਆਂ ਵਿਚਾਰੀਆਂ ਅਸਲੀ ਸਮਝ ਕੇ, ਕਹਿੰਦੀ ਬੈਂਕ 'ਚ ਜਮ੍ਹਾਂ ਕਰਾਵਾਂਗੇ, ਕਈ ਕਹਿੰਦੀਆਂ ਅਸੀਂ ਰਾਸ਼ਨ ਲਵਾਂਗੇ। ਇੱਕ ਨੰਬਰ ਦਾ ਝੂਠਾ ਬੰਦਾ ਜਿਹੜਾ ਅੱਜ ਦੇ ਜਿਹੜੇ ਹਾਲਾਤ ਹੈ, ਦਿੱਲੀ ਤੋਂ ਅਲੀ ਬਾਬਾ 40 ਚੋਰ ਆਏ ਹੋਏ ਆ ਪੰਜਾਬ ਨੂੰ ਲੁੱਟਣ ਲਈ। ਬਚਣ ਦੀ ਲੋੜ ਆ ਪੰਜਾਬ ਵਾਸੀਆਂ ਨੂੰ। ਤੇ 2027 ਦੇ ਅੰਦਰ ਮੇਰੀਆਂ ਭੈਣਾਂ ਜਿਵੇਂ ਆ ਦੇਖਿਆ ਤੁਸੀਂ ਗੁੱਸਾ ਕਿਵੇਂ ਝਲਕਦਾ ਪਿਆ, ਥਾਪਿਆਂ ਦੇ ਨਾਲ ਸਵਾਗਤ ਕਰਨਗੀਆਂ ਆਪ ਵਾਲੇ ਹਰ ਲੀਡਰ ਦਾ।
ਇਹ ਜਿਹੜੀਆਂ ਲੇਡੀਜ਼ ਆ, ਉਹਨਾਂ ਨੇ ਹੁਣ ਪੈਸੇ ਕਿੰਨੀ ਦੇਰ ਵੰਡੋਗੇ ਜਾਂ ਕਿੰਨੇ ਕੁ ਵੰਡਦੇ?
ਨਹੀਂ, ਮੈਂ ਤਾਂ ਦੇਖੋ ਸਵੇਰ ਦਾ 9 ਵਜੇ ਦਾ ਲਾਈਨ ਹੀ ਲੱਗੀ ਪਈ ਹੈ। ਤੁਸੀਂ ਵੀ ਸਵੇਰ ਦੇ ਫਿਰਦੇ ਹੋ, ਦੇਖੋ ਕਿਵੇਂ ਲੋਕ ਖੜ ਖੜ ਕੇ ਲੈ ਰਹੇ ਆ। ਉਹ ਇਹ ਵੀ ਦੇਖ ਰਿਹਾ ਵੀ ਇਹ ਬੰਦਾ ਡਰਾਮੇਬਾਜ਼ ਇੱਕ ਕਿਹੜਾ ਫਿਰਦਾ ਹੈ। ਉਹ ਸਾਰਾ ਕੁਝ ਮੈਂ ਕਿਹਾ ਉਹ ਡਰਾਮੇਬਾਜ਼ ਹੈ, ਮੈਂ ਉਦੋਂ ਵੱਡਾ ਡਰਾਮੇਬਾਜ਼ ਆ। ਇਹ ਲੋਕਾਂ ਨੂੰ ਪੰਜਾਬ ਦੇ ਨੂੰ ਗੁੰਮਰਾਹ ਕੀਤਾ। ਹੁਣ ਇਹ ਬਜਟ ਦੇ ਅੰਦਰ ਕੁਝ ਨਹੀਂ ਧਰਿਆ। ਅੱਜ ਜੰਮਦਾ ਬੱਚਾ 1,20,000 ਦਾ ਕਰਜ਼ਾਈ ਹੋ ਗਿਆ ਤੇ ਹਜੇ ਇੱਕ ਸਾਲ ਪ੍ਰੋਵੀਜ਼ਨ ਨਹੀਂ ਰੱਖੀ ਪੈਸਿਆਂ ਦੀ। ਗੱਪ ਮਾਰ ਰਿਹਾ ਬਿਲਕੁਲ। ਲਾਸਟ ਸਾਲ ਤੇ ਪਹਿਲ ਜਦੋਂ ਸਰਕਾਰਾਂ ਬਣਦੀਆਂ, ਉਹਨਾਂ ਨੂੰ ਚਾਹੀਦਾ ਵੀ ਅਸੀਂ ਆਹ ਪੈਸੇ ਦਵਾਂਗੇ, ਐਸ ਲੇਡੀਜ਼ ਨੂੰ ਦਵਾਂਗੇ। ਉਹ ਹੁਣ ਉਹ ਕਹਿੰਦੇ ਜੀ ਅਸੀਂ ਸਾਲ ਬਾਅਦ ਕੀ ਕਰਨਗੇ ਵੀ ਜਿਹਦੀ ਇਨਕਮ 3 ਲੱਖ ਤੋਂ ਘੱਟ ਆ ਉਹਨੂੰ ਦਵਾਂਗੇ, ਜਿਹੜਾ ਐਸਸੀ ਆ ਉਹਨੂੰ ਦਵਾਂਗੇ। ਪਹਿਲਾਂ ਤੁਸੀਂ ਕਿਉਂ ਨਹੀਂ ਇਹ ਲਫ਼ਜ਼ਾਂ ਦਾ ਇਸਤੇਮਾਲ ਕੀਤਾ ਵੀ ਅਸੀਂ ਇਸ ਬੰਦੇ ਨੂੰ ਦਵਾਂਗੇ? ਹੁਣ ਝੂਠ ਦਾ ਪਲਿੰਦਾ, ਜਿਵੇਂ ਦਿੱਲੀ ਸਾਫ਼ ਹੋਇਆ ਨਾ, ਹੁਣ ਉਵੇਂ ਪੰਜਾਬ ਦੇ ਅੰਦਰ ਸਾਫ਼ ਸਮਝੋ।
ਨਹੀਂ ਮਿਲਿਆ ਜੀ ਸਾਨੂੰ ਤਾਂ।
ਇਹ 1100 ਰੁਪਏ ਵੰਡੀ ਜਾ ਰਹੇ ਆ।
ਸਾਨੂੰ ਤਾਂ ਆਹ ਹੁਣ 1100 ਰੁਪਏ ਦਿੱਤਾ ਇਹਨਾਂ ਨੇ, ਕਹਿੰਦੇ ਭਗਵੰਤ ਮਾਨ ਨੇ ਭੇਜਿਆ ਗਾ।
ਅਸਲੀ ਹੈ ਕਿ ਨਕਲੀ ਹੈ?
ਇਹ ਸਾਨੂੰ ਤਾਂ ਅਸਲੀ ਸਮਝ ਕੇ ਲੈ ਲਿਆ ਸੀ ਤਾਂ, ਸਾਨੂੰ ਕੀ ਪਤਾ ਅਨਪੜ੍ਹਾਂ ਨੂੰ।
ਕੀ ਲੱਗਦਾ ਹੁਣ ਇਹ ਨਕਲੀ ਹੈਗਾ ਦਿੱਤਾ ਤੁਹਾਨੂੰ?
ਮੈਨੂੰ ਤਾਂ ਇਹ ਲੱਗਦਾ ਵੀ ਅਸਲੀ ਕੋਈ ਆ। ਹੈ ਤਾਂ ਨਕਲੀ, ਸਾਨੂੰ ਪਤਾ ਵੀ ਨਕਲੀ ਨਾ, ਪਰ ਸਾਨੂੰ ਤਾਂ ਅਨਪੜ੍ਹਾਂ ਨੂੰ ਪਤਾ ਨਹੀਂ ਜਦ।
ਸਰਕਾਰ ਨੇ ਵਾਅਦਾ ਕੀਤਾ ਸੀ ਵੱਡਾ ਇਹ 1100 ਰੁਪਏ ਦਾ, ਕੀ ਬਣਿਆ?
ਕੁਛ ਨਹੀਂ ਦਿੱਤਾ ਜੀ ਸਾਨੂੰ, ਡੱਕਾ ਨਹੀਂ ਦਿੱਤਾ ਸਾਨੂੰ। ਸਾਡੀ 30 ਕਿਲੋ ਕਣਕ ਤੋਂ ਵੀ 5 ਕਿਲੋ ਕਣਕ ਤੇ ਆ ਗਏ ਅਸੀਂ। ਸਾਡੇ ਘਰ ਵੀ ਢਾਹੇ ਗਏ, ਮੇਰੇ ਪੇਕਿਆਂ ਦਾ ਘਰ ਵੀ ਢਾਹਤਾ, ਕੱਚੇ ਘਰ ਸੀ ਵਿਚਾਰੇ, ਪੰਚਾਇਤੀ ਘਰ ਚ ਪਵਾਏ, ਉਹ ਵੀ ਢਾਹਤਾ ਸਾਡਾ। ਹੁਣ ਅਸੀਂ ਬਿਜਲੀ ਚ ਹੁਣ 5000, ਹੁਣ ਭਰ ਕੇ 40,000 ਬਿੱਲ ਆਇਆ ਹੈਗਾ।
ਬਿਜਲੀ ਮਾਫ ਕੀਤੀ ਹੋਈ?
ਪੰਜ ਪੰਜ ਭਰਦੀ ਆ ਹੁਣ ਮੈਂ।
ਘਰੇ ਕੀ ਲੱਗੇ, ਏਸੀ ਲੱਗੇ ਵਗੈਰਾ?
ਨਾ, ਕੁਛ ਵੀ ਨਹੀਂ, ਸਾਡੇ ਇੱਕ ਪੱਖਾ, ਇੱਕ ਕੂਲਰ ਆ, ਇੱਕ ਫਰਿੱਜ ਆ ਬਸ।
ਹੋਰ ਕੁਛ ਨਹੀਂ।
ਮੰਤਰੀ ਨੇ ਤਾਂ ਕਿਹਾ ਵੀ ਸਾਰਿਆਂ ਨੂੰ ਮਾਫ ਕੀਤੀ ਹੋਈ ਹੈ।
ਨਹੀਂ, ਸਾਡਾ ਕੋਈ ਮਾਫ ਨਹੀਂ ਕੀਤਾ ਸਾਡਾ ਤਾਂ।
ਨਹੀਂ, 1100 ਰੁਪਏ ਕਿਵੇਂ ਦੇ ਜਿਹੜਾ 1100 ਰੁਪਏ ਸਰਕਾਰ ਨੇ ਵਾਅਦਾ ਕੀਤਾ? ਹੁਣ ਤਾਂ 3 ਸਾਲ ਟੱਪ ਗਏ, 36,000 ਰੁਪਏ।
ਹੁਣ ਤਾਂ ਸਾਡਾ ਕੋਈ ਮੈਂ ਇਹਨਾਂ ਨੂੰ 11 ਵੀ ਨਹੀਂ ਆਇਆ ਸਾਨੂੰ, 38 ਤਾਂ ਕਦੋਂ ਆਊ ਦੇਖੀ ਜਾਊਗੀ। ਫਿਰ ਤਾਂ ਜਿਹੜੇ ਚਿੱਟਿਆਂ ਤੋਂ ਧੌਲੇ ਚ ਕਾਲੇ ਹੋ ਜਾਣਗੇ ਜੇ ਸਾਨੂੰ ਤਾਂ 38 ਆ ਜੇ, ਸਾਨੂੰ ਕੀ ਅੰਪਾਲ ਤੇ ਅਸੀਂ।
ਕੀ ਦੁਬਾਰਾ ਫਿਰ ਵੋਟਾਂ ਲੈਣ 1100 ਰੁਪਏ ਦੇ ਨਾਲ?
ਹੁਣ ਤਾਂ ਅਸੀਂ ਖੌਸਲਾ ਖਿੱਚਾਂਗੀਆਂ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited, call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।